ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਕੋਡੀ ਪੇ ਪਾਲਾ ਜਲਾਲਪੁਰ ਇੱਕ ਸਾਰੀਆਂ ਫੈਡਰੇਸ਼ਨ ਨੂੰ ਬੇਨਤੀ ਕਰਨੀ ਚਾਹੁੰਦੇ ਸੀਗੇ ਵਰਲਡ ਦੀਆਂ ਨੂੰ ਪਿੱਛੇ ਜੇ ਮੀਟਿੰਗ ਹੋਈ ਸੀ ਤੇ ਪੋਸਟਰ ਦੇਖਿਆ ਇੰਗਲੈਂਡ ਵਿੱਚ ਵਰਲਡ ਫੈਡਰੇਸ਼ਨ ਦੀ ਕੋਡੀ ਕਹਿੰਦੇ ਬੰਦ ਕਰਾਉਣ ਦਾ ਫੈਸਲਾ ਲਿਆਇਆ ਮੈਂ ਸਾਰੇ ਪਲੇਅਰਾਂ ਵੱਲੋਂ ਤੇ ਆ ਪਲੇਅਰ ਹੋਣ ਦੇ ਨਾਤੇ ਮੈਂ ਸਾਰੀਆਂ ਫੈਡਰੇਸ਼ਨ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਸੀਜ਼ਨ ਜੇ ਤੁਸੀਂ ਕਬੱਡੀ ਬੰਦ ਕਰਨ ਦਾ ਕੋਈ ਹੱਲ ਨਹੀਂ ਹੋਣਾ ਕਿਸੇ ਤਰ੍ਹਾਂ ਵੀ ਜੇ ਤੁਸੀਂ ਸੀਜ਼ਨ 12 ਮੈਚਾਂ ਦੀ ਜਗ੍ਹਾ 6 ਮੈਚਾਂ ਦਾ ਜਾਂ 5 ਮੈਚਾਂ ਦਾ ਲਿਆਉ ਉਹਦੇ ਵਿੱਚ ਸਾਰਾ ਤੁਹਾਡਾ ਬਾਈਟੂ ਵੀ ਬਨ ਜਾਣਾ ਹੈ ਕਲੱਬਾਂ ਤੇ ਸਾਰੇ ਸੁੱਕੇ ਹੋ ਜਾਣੇ ਛੋਟਾ ਸੀਜ਼ਨ ਕਰ ਦੋ ਕਿਉਂਕਿ ਨਾਲੇ ਜਿਹੜੀਆਂ ਬਾਕੀ ਜਾਂ ਯੂਰਪ 'ਚ ਜਾਂ ਕਈਆਂ ਨੂੰ ਸਾਰੇ ਵੱਡੇ ਪੇਰ ਨਹੀਂ ਮਿਲਦੇ ਉਹ ਵੀ 5 ਮੈਚਾਂ ਦਾ ਸੀਜ਼ਨ ਰੱਖ ਲੈਣ ਉਹਨਾਂ ਨੂੰ ਵੀ ਨਾਲੇ ਸਾਰੇ ਪਲੇਅਰ ਮਿਲ ਜਾਣ ਉਹਨਾਂ ਕਲੱਬਾਂ ਨੂੰ ਵੀ ਤੁਸੀਂ ਸੀਜ਼ਨ ਅੱਧਾ ਅੱਧਾ ਜ਼ਰੂਰ ਕਰੋ ਇਤਿਹਾਸਿਕ ਫਰੇਸ਼ਨੋਂ ਮੇਰੀ ਇਹ ਬੇਨਤੀ ਆ ਵੀ ਤੁਸੀਂ 10 ਵੈਨਕੂਵਰ 10 12 ਮੈਚਾਂ ਨਾਲੋਂ ਤੁਸੀਂ 5 ਤੋਂ 6 ਮੈਚਾਂ ਦੀ ਲੜੀ ਰੱਖੋ ਕਬੱਡੀ ਹੋਂਦ ਤੋਂ ਕਬੱਡੀ ਬੰਦ ਨਾ ਕਰੋ ਕਿਉਂਕਿ ਨਵੇਂ ਮੁੰਡਿਆਂ ਦਾ ਬਹੁਤ ਜ਼ਿਆਦਾ ਭੁੱਖਾ ਹੈ ਜੀ ਬਹੁਤ ਮੁੰਡੇ ਹੁਣ ਅੱਜਕੱਲ ਦੁਵਾਰਾ ਤੋਂ ਕੈਂਪ ਲੱਗੇ ਹੋਏ ਆ ਬਹੁਤ ਵਧੀਆ ਅਕਰਬਾ ਕੰਮ ਕਰ ਰਹੀਆਂ ਕਬੱਡੀ ਲਈ ਤੇ ਸਾਰਿਆਂ ਨੂੰ ਆਸ ਹੈ ਜੀ ਬਾਹਰ ਖੇਡਣਾ ਕਬੱਡੀ ਬੰਦ ਨਾ ਹੋਵੇ ਤੇ ਕਬੱਡੀ ਦਾ ਸੀਜ਼ਨ ਛੋਟਾ ਕਰ ਦਿੱਤਾ ਜਾਵੇ ਤੇ ਮੈਂ ਧੰਨਵਾਦ ਕਰਦਾ ਨਿਊਜ਼ੀਲੈਂਡ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਤੇ ਆਸਟ੍ਰੇਲੀਆ ਵੱਲੋਂ ਪੋਸਟਾਂ ਪਾਈਆਂ ਗਈਆਂ ਵੀ ਕਬੱਡੀ ਨੂੰ ਚੱਲਦਾ ਰੱਖਣਗੇ ਤੇ ਮੈਂ ਤੁਹਾਨੂੰ ਵੀ ਇਹੀ ਅਪੀਲ ਕਰਨੀ ਚਾਹਨਾ ਜੀ ਤੇ ਵੀ ਕਬੱਡੀ ਚੱਲਦੀ ਰੱਖੋ ਉਹਦਾ ਸੀਜ਼ਨ ਛੋਟਾ ਕਰ ਲਓ ਇੱਕ ਵਾਰ ਦੁਬਾਰਾ ਤੋਂ ਮੀਟਿੰਗ ਰੱਖੀ ਜਾਵੇ ਜੀ ਤੇ ਜਰੂਰ ਪਲੇਅਰਾਂ ਦੀ ਇਹ ਗੱਲ ਸੁਣੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਤਾਂ ਡਾਕਟਰ ਕੋਡੀਪਲੇ ਪਾਲਾ ਜਲਾਲਪੁਰ ਇੱਕ ਸਾਰੀਆਂ ਫੈਡਰੇਸ਼ਨ ਨੂੰ ਬੇਨਤੀ ਕਰਨੀ ਚਾਹੁੰਦੇ ਸੀਗੇ ਵਰਲਡ ਦੀਆਂ ਨੂੰ ਪਿੱਛੇ ਜੇ ਮੀਟਿੰਗ ਹੋਈ ਸੀ ਤੇ ਪੋਸਟਰ ਦੇਖਿਆ ਇੰਗਲੈਂਡ ਵਿੱਚ ਵਰਲਡ ਫੈਡਰੇਸ਼ਨ ਦੀ ਵੀ ਕਵੱਡੀ ਕਹਿੰਦੇ ਬੰਦ ਕਰਾਉਣ ਦਾ ਫੈਸਲਾ ਲਿਆਇਆ ਮੈਂ ਸਾਰੇ ਪਲੇਅਰਾਂ ਵੱਲੋਂ ਤੇ ਆ ਪਲੇਅਰ ਹੋਣ ਦੇ ਨਾਤੇ ਮੈਂ ਸਾਰੀਆਂ ਫੈਡਰੇਸ਼ਨ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਸੀਜ਼ਨ ਜੇ ਤੁਸੀਂ ਕਵੱਡੀ ਬੰਦ ਕਰਨ ਦਾ ਕੋਈ ਹੱਲ ਨਹੀਂ ਹੋਣਾ ਕਿਸੇ ਤਰ੍ਹਾਂ ਵੀ ਜੇ ਤੁਸੀਂ ਸੀਜ਼ਨ 12 ਮੈਚਾਂ ਦੀ ਜਗ੍ਹਾ 6 ਮੈਚਾਂ ਦਾ ਜਾਂ 5 ਮੈਚਾਂ ਦਾ ਲਿਆਉਂ ਉਹਦੇ ਵਿੱਚ ਸਾਰਾ ਤੁਹਾਡਾ ਬਾਈਟੂ ਵੀ ਬਣ ਜਾਣਾ ਕਲੱਬਾਂ ਤੇ ਸਾਰੇ ਸੌਕੇ ਹੋ ਜਾਣੇ ਛੋਟਾ ਸੀਜ਼ਨ ਕਰ ਦੋ ਕਿਉਂਕਿ ਨਾਲੇ ਜਿਹੜੀਆਂ ਬਾਕੀ ਜਾਂ ਯੂਰਪ 'ਚ ਜਾਂ ਕਈਆਂ ਨੂੰ ਸਾਰੇ ਵੱਡੇ ਫੇਰ ਨਹੀਂ ਮਿਲਦੇ ਉਹ ਵੀ 5 ਮੈਚਾਂ ਦਾ ਸੀਜ਼ਨ ਰੱਖ ਲੈਣ ਉਹਨਾਂ ਨੂੰ ਵੀ ਨਾਲੇ ਸਾਰੇ ਪਲੇਅਰ ਮਿਲ ਜਾਣ ਉਹਨਾਂ ਕਲੱਬਾਂ ਨੂੰ ਵੀ ਤੁਸੀਂ ਸੀਜ਼ਨ ਅੱਧਾ ਅੱਧਾ ਜ਼ਰੂਰ ਕਰੋ ਇੱਥੇ ਆਈ ਆਫਰੇਸ਼ਨੋਂ ਮੇਰੀ ਇਹ ਬੇਨਤੀ ਆ ਵੀ ਤੁਸੀਂ 10 ਵੈਨਕੂਵਰ 10 12 ਮੈਚਾਂ ਨਾਲੋਂ ਤੁਸੀਂ 5 ਤੋਂ 6 ਮੈਚਾਂ ਦੀ ਲੜੀ ਕਬੱਡੀ ਹੋਣ ਤੋਂ ਕਬੱਡੀ ਬੰਦ ਨਾ ਕਰੂ ਕਿਉਂਕਿ ਨਵੇਂ ਮੁੰਡਿਆਂ ਦਾ ਬਹੁਤ ਜ਼ਿਆਦਾ ਭੁੱਖ ਹੈ ਜੀ ਬਹੁਤ ਮੁੰਡੇ ਹੁਣ ਅੱਜਕੱਲ ਦੁਬਾਰਾ ਤੋਂ ਕੈਂਪ ਲੱਗੇ ਹੋਇਆ ਬਹੁਤ ਵਧੀਆ ਟਰਬਾ ਕੰਮ ਕਰ ਰਹੀਆਂ ਕਬੱਡੀ ਲਈ ਤੇ ਸਾਰਿਆਂ ਨੂੰ ਆਸ ਹੈ ਜੀ ਬਾਹਰ ਖੇਡਣਾ ਕਬੱਡੀ ਬੰਦ ਨਾ ਹੋਵੇ ਤੇ ਕਬੱਡੀ ਦਾ ਸੀਜ਼ਨ ਛੋਟਾ ਕਰ ਦਿੱਤਾ ਜਾਵੇ ਤੇ ਮੈਂ ਧੰਨਵਾਦ ਕਰਦਾ ਨਿਊਜ਼ੀਲੈਂਡ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਕਿ ਆਸਟ੍ਰੇਲੀਆ ਵੱਲੋਂ ਪੋਸਟਾਂ ਪਾਈਆਂ ਗਈਆਂ ਵੀ ਕਬੱਡੀ ਨੂੰ ਚੱਲਦਾ ਰੱਖਣਗੇ ਤੇ ਮੈਂ ਤੁਹਾਨੂੰ ਵੀ ਇਹੀ ਅਪੀਲ ਕਰਨੀ ਚਾਹਨਾ ਜੀ ਤੇ ਵੀ ਕਬੱਡੀ ਚੱਲਦੀ ਰੱਖੋ ਉਹਦਾ ਸੀਜ਼ਨ ਛੋਟਾ ਕਰ ਲਓ ਇੱਕ ਵਾਰ ਦੁਬਾਰਾ ਤੋਂ ਮੀਟਿੰਗ ਰੱਖੀ ਜਾਵੇ ਜੀ ਤੇ ਜਰੂਰ ਪਲੇਅਰਾਂ ਦੀ ਇਹ ਗੱਲ ਸੁਣੀ ਜਾਵੇ ਵਾਹਿਗੁਰੂ ਜੀ ਕਾ